D eleven news Punjab ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਸੁਖਵਿੰਦਰ ਸਿੰਘ ਦਗਾਲ। ਅੱਜ ਅਸੀਂ ਖੜੇ ਹਾਂ ਸਮਾਣਾ, ਜਿੱਥੇ ਇੱਕ ਅਵੈਧ ਫੈਕਟਰੀ ਚੱਲ ਰਹੀ ਹੈ, ਜੋ ਕਿ ਬਹੁਤ ਹੀ ਜ਼ਿਆਦਾ ਪੋਲਿਊਸ਼ਨ ਵਾਲਾ ਧੂੰਆਂ ਜਿਹੜੀ ਇਹਦੀ ਚਿਮਨੀ ਛੱਡ ਰਹੀ ਹੈ। ਇਸ ਫੈਕਟਰੀ ਦੇ ਗੇਟ ਦੇ ਉੱਤੇ ਕੋਈ ਬੋਰਡ ਨਹੀਂ ਲੱਗਿਆ, ਜਿਸ ਤਰ੍ਹਾਂ ਕਿ ਇੱਕ ਅਵੈਧ ਫੈਕਟਰੀ ਹੁੰਦੀ ਹੈ, ਜਿਸ ਜਿਹੜੀ ਕਿ ਨਾਮ ਨਿਸ਼ਾਨ ਫੈਕਟਰੀ ਦਾ ਹੁੰਦਾ ਨਹੀਂ, ਪਰ ਇਸ ਜਗ੍ਹਾ ਤੇ ਇਹ ਫੈਕਟਰੀ ਸਹਿਜਪੁਰਾ ਵਾਲੀ ਦਿਸ਼ਾ ਵੱਲ ਇਹ ਫੈਕਟਰੀ ਚੱਲ ਰਹੀ ਹੈ। ਅਨਾਜ ਮੰਡੀ ਦੇ ਸਾਹਮਣਿਓਂ ਅ, ਰਸਤਾ ਆਉਂਦਾ ਹੈ, ਜਿਸ ਦੇ ਉੱਤੇ ਇਹ ਚੱਲ ਰਹੀ ਹੈ ਫੈਕਟਰੀ। ਅ, ਇਹ ਡੀਓਸੀ ਦੇ ਵਿੱਚੋਂ ਅ, ਘਿਓ ਵਗੈਰਾ ਬਣਾਉਂਦੀ ਹੈ ਇਹ ਫੈਕਟਰੀ ਤੇ ਬਹੁਤ ਜ਼ਿਆਦਾ ਪੋਲਿਊਸ਼ਨ ਹੈ ਇਸ ਫੈਕਟਰੀ ਦਾ। ਪਹਿਲਾਂ ਵੀ ਇਸ ਦੀ ਨਿਊਜ਼ ਲੱਗ ਚੁੱਕੀ ਹੈ, ਪਰ ਕੋਈ ਕਾਰਵਾਈ ਨਹੀਂ ਹੋ ਰਹੀ। ਬੇਨਤੀ ਹੈ ਪ੍ਰਸ਼ਾਸਨ ਨੂੰ ਕਿ ਇਸ ਦੇ ਉੱਤੇ ਕਾਰਵਾਈ ਕੀਤੀ ਜਾਵੇ, ਜੋ ਕਿ ਬਹੁਤ ਹੀ ਜ਼ਿਆਦਾ ਪੋਲਿਊਸ਼ਨ ਵਾਲਾ ਧੂੰਆਂ ਜਿਹੜੀ ਇਹਦੀ ਚਿਮਨੀ ਛੱਡ ਰਹੀ ਹੈ। ਇਸ ਫੈਕਟਰੀ ਦੇ ਗੇਟ ਦੇ ਉੱਤੇ ਕੋਈ ਬੋਰਡ ਨਹੀਂ ਲੱਗਿਆ, ਜਿਸ ਤਰ੍ਹਾਂ ਕਿ ਇੱਕ ਅਵੈਧ ਫੈਕਟਰੀ ਹੁੰਦੀ ਹੈ, ਜਿਸ ਜਿਹੜੀ ਕਿ ਨਾਮ ਨਿਸ਼ਾਨ ਫੈਕਟਰੀ ਦਾ ਹੁੰਦਾ ਨਹੀਂ, ਪਰ ਇਸ ਜਗ੍ਹਾ ਤੇ ਇਹ ਫੈਕਟਰੀ ਸਹਿਜਪੁਰਾ ਵਾਲੀ ਦਿਸ਼ਾ ਵੱਲ ਇਹ ਫੈਕਟਰੀ ਚੱਲ ਰਹੀ ਹੈ। ਅਨਾਜ ਮੰਡੀ ਦੇ ਸਾਹਮਣਿਓਂ ਅ, ਰਸਤਾ ਆਉਂਦਾ ਹੈ, ਜਿਸ ਦੇ ਉੱਤੇ ਇਹ ਚੱਲ ਰਹੀ ਹੈ ਫੈਕਟਰੀ। ਅ, ਇਹ ਡੀਓਸੀ ਦੇ ਵਿੱਚੋਂ ਅ, ਘਿਓ ਵਗੈਰਾ ਬਣਾਉਂਦੀ ਹੈ ਇਹ ਫੈਕਟਰੀ ਤੇ ਬਹੁਤ ਜ਼ਿਆਦਾ ਪੋਲਿਊਸ਼ਨ ਹੈ ਇਸ ਫੈਕਟਰੀ ਦਾ। ਪਹਿਲਾਂ ਵੀ ਇਸ ਦੀ ਨਿਊਜ਼ ਲੱਗ ਚੁੱਕੀ ਹੈ, ਪਰ ਕੋਈ ਕਾਰਵਾਈ ਨਹੀਂ ਹੋ ਰਹੀ। ਬੇਨਤੀ ਹੈ ਪ੍ਰਸ਼ਾਸਨ ਨੂੰ ਕਿ ਇਸ ਦੇ ਉੱਤੇ ਕਾਰਵਾਈ ਕੀਤੀ ਜਾਵੇ।